ਮੈਂ ਸੈਨਾ ਤੋਂ ਹਾਂ। ਇਹ ਇਸਤੇਮਾਲ ਅਸੀਂ ਦੁਸ਼ਮਣ ਤੇ BSF ਦੇ ਬਾਰਡਰ ਤੇ ਯੂਜ਼ ਕਰਦੇ ਆ, ਦੁਸ਼ਮਣ ਨੂੰ ਮਾਰਨ ਵਾਸਤੇ ਜਾਂ ਘਾਇਲ ਵਾਸਤੇ। ਇਹ ਜਿਹੜੇ ਰਾਕਟ ਲਾਂਚਰ ਹੈ, ਇਹਦੇ ਤਿੰਨ ਬੰਬ ਫਿੱਟ ਕੀਤੇ ਹੋਏ ਆ, ਇੱਕ ਇਹ, ਇੱਕ ਇਹ, ਇੱਕ ਉੱਪਰ ਹੈ।
ਇਦਾਂ ਨਹੀਂ। ਬਾਈ, ਕਿੰਨੀ ਕੁ ਮੁਸ਼ਕਲ ਹੈ ਇੱਥੋਂ ਤੱਕ ਆਉਣ ਚ?
ਮੁਸ਼ਕਲ ਕੋਈ ਮੁਸ਼ਕਲ ਨਹੀਂ ਹੈ, ਕੋਈ ਮੁਸ਼ਕਲ ਨਹੀਂ ਹੈ।
ਗੋਲੇ ਬਹੁਤ ਸੁੱਟੇ।
ਫੋਰਚੇ ਮਤੇ ਆ।
ਗੋਲੇ ਬਹੁਤ ਸੁੱਟੇ।
ਹਾਂ ਹਾਂ, ਬਹੁਤ ਸੁੱਟੇ ਆ।
ਕਿਸਾਨ ਕਿਵੇਂ ਬੋਰੀਆਂ ਸਿੱਟ ਕੇ ਉਹਨਾਂ ਹੰਝੂ ਗੈਸ ਦੇ ਗੋਲਿਆਂ ਤੋਂ ਬਚਾਅ ਕਰ ਰਹੇ ਨੇ ਲਗਾਤਾਰ। ਕਿਸੇ ਕੋਲੇ ਬੱਠਲ ਆ, ਕਿਸੇ ਕੋਲੇ ਬੋਰੀਆਂ। ਜਦੋਂ ਵੀ ਉਹ ਡਿੱਗਦਾ ਉੱਪਰੋਂ ਤਾਂ ਜਲਦੀ ਜਲਦੀ ਉਹਦੇ ਉੱਤੇ ਉਹ ਪਾਇਆ ਜਾਂਦਾ। ਇੱਕ ਬੈਰੀਕੇਡ ਹੋਰ ਖਿੱਚ ਲਿਆ। ਬੈਰੀਕੇਡਿੰਗ ਇੱਥੇ ਆ, ਇੱਥੇ ਮੈਨੂੰ ਲੱਗਦਾ 12-1 ਵਜੇ ਦੇ ਲੱਗੇ ਹੋਏ ਆ। ਅੱਗੇ ਇਹ ਤੋਂ ਵੀ ਵੱਡੀ ਹੋ ਸਕਦੀ ਆ।
ਕੋਈ ਗੱਲ ਨਹੀਂ, ਵੱਡੀ ਹੋ ਸਕਦੀ ਹੈ। ਸਰਕਾਰ ਦੇ ਕੰਮ ਨੇ, ਕਰੂ ਜਿੰਨੇ ਮਰਜ਼ੀ ਕਰ ਲੇ ਭਾਈ, ਕੋਈ ਪਰਵਾਹ ਨਹੀਂ ਮੰਨ ਰਹੇ।
ਇੱਥੇ ਪੱਟਣ ਲੱਗੇ ਹੋਏ ਨੇ ਕਿਸਾਨ ਬੈਰੀਕੇਡ। ਨੇੜੇ ਤੋਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੁਲਿਸ ਉਹਨਾਂ ਨੂੰ ਰੋਕ ਰਹੀ ਆ ਕਿ ਬੈਰੀਕੇਡ ਨਾ ਪੱਟਿਆ ਜਾਵੇ, ਪਰ ਲਗਾਤਾਰ ਬੈਰੀਕੇਡਿੰਗ ਆ ਜਿਹੜੀ ਉਹ ਤੋੜੀ ਜਾ ਰਹੀ ਆ। ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਦੇਖਦੇ ਆ ਕੀ ਬਣਦਾ।
ਅੱਜ ਅੱਗੇ ਪਾਕਿਸਤਾਨ ਦਾ ਬਾਰਡਰ ਬਣਾਇਆ ਹੋਇਆ ਇਹਨਾਂ ਨੇ ਕਿਤੇ।
ਕਿੰਨੇ ਬੈਰੀਕੇਡ ਤੋੜਤੇ ਆ ਬਾਈ ਫਿਰ?
ਆ ਵੀਰੇ, ਮੁੰਡੇ ਜਾ ਰਹੇ ਨੇ, ਮੁੰਡੇ ਜਾਂਦੇ ਨੇ, ਪੰਜ ਚਾਰ ਖਿੱਚ ਕੇ ਲਿਆਂਦੇ ਨੇ, ਨਾਲ ਲੱਗਦੀ ਇੰਨੀ ਤਾਂ ਫਾਇਰਿੰਗ ਨਹੀਂ ਹੁੰਦੀ ਜਿੰਨੇ ਇਹ ਗੋਲੇ ਸਿੱਟ ਰਹੇ ਨੇ ਨਾਲ ਦੀ ਨਾਲ।
ਆ ਦੇਖੋ ਜੀ, ਕਿੰਨੇ ਐਕਸਪਾਇਰ ਬੰਬ ਚਲਾਏ ਜਾ ਰਹੇ ਆ। 2023 ਵਾਲੇ ਆ ਜੀ ਦੋਨੇ ਹੀ ਜੀ। ਸਾਰੇ ਜਿੰਨੇ ਵੀ ਚਲਾਏ ਗਏ ਆ, ਸਾਰੇ ਐਕਸਪਾਇਰੀ ਬੰਬ ਚਲਾਏ ਗਏ ਆ ਜੀ।
ਬੈਰੀਕੇਡ ਪੱਟੇ ਗਏ ਕਿ ਨਹੀਂ?
ਪੱਟੇ ਗਏ ਜੀ, ਉਹ ਸਾਰੇ ਪੱਟੇ ਜਾਣਗੇ ਜੀ ਹੁਣ ਜੀ।
ਤਾਂ ਦੇਖਦੇ ਆਪਾਂ ਕਿ ਕਿਸਾਨ ਜਿਹੜੇ ਅੱਗੇ ਵਧ ਰਹੇ ਨੇ ਲਗਾਤਾਰ, ਮਿਲਣਾ 12-1 ਵਜੇ ਤੋਂ ਲੈ ਕੇ ਗੋਲੇ ਸਿੱਟ ਰਹੇ ਨੇ।
ਦੋ ਪੱਟੇ ਗਏ ਜੀ ਹੁਣ ਅੱਗੇ ਸਾਰਾ। ਹਾਂ ਜੀ, ਗੋਲੀਆਂ ਵੀ ਚਲਾ ਰਹੇ ਨੇ ਜੀ ਰਬੜ ਵਾਲੀਆਂ। ਦੋ ਤਿੰਨ ਬੰਦਿਆਂ ਦੇ ਲੱਗੀਆਂ ਵੀ ਆ ਜੀ, ਸਾਡੇ ਨੇੜੇ ਵੀ ਲੱਗੀਆਂ ਜੀ, ਅਸੀਂ ਅੱਗੇ ਹੀ ਸੀ ਜੀ। ਬਾਬਾ ਜੀ ਦੇ ਇੱਥੇ ਸਿਰ ਤੇ ਲੱਗੀ ਜੀ, ਇੱਕ ਦੀ ਬਾਂਹ ਤੇ ਲੱਗੀ ਜੀ, ਇੱਕ ਦੇ ਮੂੰਹ ਤੇ ਲੱਗੀ ਜੀ, ਇੱਥੇ ਨੱਕ ਚੋਂ ਖੂਨ ਆ ਰਿਹਾ ਸੀ ਜੀ ਉਹਦੇ। ਬਹੁਤ ਜ਼ਿਆਦਾ ਗੰਦਾ ਕੰਮ ਚੱਲ ਰਿਹਾ ਜੀ ਇਹ।
ਉਰਲਾ ਸਾਰਾ ਬੈਰੀਕੇਡ ਤੋੜਤਾ।
ਉਰਲੇ ਦੋ ਤੋੜੇ ਗਏ ਜੀ, ਬਾਕੀ ਤੋੜਾਂਗੇ ਜੀ ਹੁਣ, ਸਾਰੇ ਤੋੜੇ ਜਾਣਗੇ ਜੀ ਹੁਣ ਜੀ।
ਇਹ ਟਰੈਕਟਰ ਬੈਰੀਕੇਡ ਖਿੱਚਣ ਲਈ ਤਿਆਰ ਬਰ ਤਿਆਰ ਆ।
ਇਹ ਐਕਸਪਾਇਰ ਹੋਏ ਹੋਏ ਗੋਲੇ ਨੇ ਆ ਸਾਰੇ, ਚੈੱਕ ਕਰ ਕਰਕੇ ਦੇਖ ਰਹੇ ਨੇ, ਜਿਹੜੀ ਡੇਟ ਇਹਨਾਂ ਨੇ ਇਹ ਸਾਰੀ ਰਫ ਕੀਤੀ ਹੋਈ ਹੈ।
ਅੱਛਾ।
ਹਾਂਜੀ ਹਾਂ, ਇਹ ਦੇਖ ਲਓ, ਤੁਸੀਂ ਫਿਰ ਰਹੇ ਹੋ ਸਾਰੇ ਇਹਨਾਂ 'ਚ।
ਨਾ, ਬਿਲਕੁਲ ਵੀ ਨਹੀਂ। ਬੱਦਲ ਇਦਾਂ ਲੱਗਦਾ ਜਿਵੇਂ ਬੱਦਲ ਹੋ ਗਿਆ ਹੁੰਦਾ, ਇੰਨੇ ਸਿੱਟੇ ਆ।
ਆਹ ਦੇਖੋ, ਅੱਗੇ ਜਾਂਦੇ ਆ ਨਾਲ ਲੱਗਦੀ, ਫੇਰ ਇਹ ਗੇਰ ਦਿੰਦੇ ਨੇ। ਆਹ ਅੱਗੇ ਪਾਕਿਸਤਾਨ ਦਾ ਬਾਰਡਰ ਬਣਾਇਆ ਹੋਇਆ ਇਹਨਾਂ ਨੇ ਕਿਤੇ।
ਕਿੰਨੇ ਬੈਰੀਕੇਡ ਤੋੜਤੇ ਆ ਬਾਈ ਫਿਰ?
ਆਹ ਵੀਰੇ, ਮੁੰਡੇ ਜਾ ਰਹੇ ਨੇ, ਮੁੰਡੇ ਜਾਂਦੇ ਨੇ, ਪੰਜ ਚਾਰ ਖਿੱਚ ਕੇ ਲਿਆਂਦੇ ਨੇ, ਨਾਲ ਲੱਗਦੀ ਇੰਨੀ ਤਾਂ ਫਾਇਰਿੰਗ ਨਹੀਂ ਹੁੰਦੀ ਜਿੰਨੇ ਇਹ ਗੋਲੇ ਸਿੱਟ ਰਹੇ ਨੇ ਨਾਲ ਦੀ ਨਾਲ।
ਅੱਗੇ ਕਹਿੰਦੇ ਕਿੱਲ ਲਾਏ ਹੋਏ ਆ।
ਅੱਗੇ ਵੀਰੇ ਤੁਸੀਂ ਦੇਖ ਕੇ ਆਓ, ਇਹਨਾਂ ਨੇ ਸਰੀਏ ਘੜ ਘੜ ਕੇ, 5 ਦਿਨ ਹੋ ਗਏ, ਅਸੀਂ 5 ਦਿਨ ਇੱਥੇ ਨੇੜੇ ਦੇ ਇਲਾਕੇ ਦੇ ਆ, ਅਸੀਂ 5 ਦਿਨ ਹੋ ਗਏ ਇੱਥੇ ਆਂਦੇ ਹੋਏ। ਇਹਨਾਂ ਨੇ ਸਰੀਏ ਘੜ ਘੜ ਕੇ ਤਿੱਖੇ ਕੀਤੇ ਹੋਏ ਨੇ। ਜੇ ਜਾਣਾ ਹੋਏਗਾ, ਲੱਖਾਂ ਦੀ ਤਾਦਾਦ 'ਚ ਲੋਕ ਆਏ ਹੋਏ ਨੇ, ਕਿਤੇ ਉਹ ਜਾਣਗੇ ਨਹੀਂ।
ਹੁਣ ਤਾਂ ਇਹ ਗੋਲੇ ਸੱਟ ਰਹੇ ਆ, ਜਦੋਂ ਵੋਟਾਂ ਆ ਗਈਆਂ ਫਿਰ ਤੁਸੀਂ ਕਿਵੇਂ ਸਵਾਗਤ ਕਰੋਗੇ ਇਹਨਾਂ ਦਾ?
ਇਹਨਾਂ ਦੇ ਬੰਬ ਸਿੱਟਾਂਗੇ ਫਿਰ ਅਸੀਂ।
ਜਦੋਂ ਇਹ ਵੋਟਾਂ ਨੂੰ ਆਉਂਦੇ ਨੇ ਨਾ, ਮੇਰਾ ਸਾਰੇ ਲੋਕਾਂ ਵੀਰਾਂ ਨੂੰ ਉਹ ਆ, ਮੋਦੀ ਨੂੰ ਤੁਸੀਂ ਵੋਟਾਂ ਪਾ ਪਾ ਕੇ ਜਿਤਾਈ ਜਾਂਦੇ ਹੋ, ਆ ਮਾੜਾ ਮੋਟਾ ਦੇਖ ਕੇ ਅੱਗੇ ਇਲੈਕਸ਼ਨ ਆਣਗੇ, ਆ ਦੇਖ ਕੇ ਵੋਟ ਪਾਇਓ ਆਪਣੀ। Thank you ਵੀਰੇ।
ਆ ਦੇਖੋ ਜੀ, ਕਿੰਨੇ ਐਕਸਪਾਇਰ ਬੰਬ ਚਲਾਏ ਜਾ ਰਹੇ ਆ, 2023 ਵਾਲੇ ਆ ਜੀ ਦੋਨੇ ਹੀ ਜੀ। ਸਾਰੇ ਜਿੰਨੇ ਵੀ ਚਲਾਏ ਗਏ ਆ, ਸਾਰੇ ਐਕਸਪਾਇਰੀ ਬੰਬ ਚਲਾਏ ਗਏ ਆ ਜੀ।
ਬੈਰੀਕੇਡ ਪੱਟੇ ਗਏ ਕਿ ਨਹੀਂ?
ਪੱਟੇ ਗਏ ਜੀ, ਉਹ ਸਾਰੇ ਪੱਟੇ ਜਾਣਗੇ ਜੀ ਹੁਣ ਜੀ।
ਤਾਂ ਦੇਖਦੇ ਆਪਾਂ ਕਿ ਕਿਸਾਨ ਜਿਹੜੇ ਅੱਗੇ ਵਧ ਰਹੇ ਨੇ ਲਗਾਤਾਰ, ਮਿਲਦਾ 12-1 ਵਜੇ ਤੋਂ ਲੈ ਕੇ ਗੋਲੇ ਸਿੱਟ ਰਹੇ ਨੇ।
ਦੋ ਪੱਟੇ ਗਏ ਜੀ, ਹੁਣ ਅੱਗੇ ਸਾਰਾ ਖੱਟ। ਹਾਂ ਜੀ, ਗੋਲੀਆਂ ਵੀ ਚਲਾ ਰਹੇ ਨੇ ਜੀ ਰਬੜ ਵਾਲੀਆਂ, ਦੋ ਤਿੰਨ ਬੰਦਿਆਂ ਦੇ ਲੱਗੀਆਂ ਵੀ ਆ ਜੀ। ਸਾਡੇ ਨੇੜਿਓਂ ਵੀ ਲੰਘੀਆਂ ਜੀ, ਅਸੀਂ ਅੱਗੇ ਹੀ ਸੀ ਜੀ। ਬਾਬਾ ਜੀ ਦੇ ਇੱਥੇ ਸਿਰ ਤੇ ਲੱਗੀ ਜੀ, ਇੱਕ ਦੀ ਬਾਂਹ ਤੇ ਲੱਗੀ ਜੀ, ਇੱਕ ਦੇ ਮੂੰਹ ਤੇ ਲੱਗੀ ਜੀ, ਇੱਥੇ ਨੱਕ ਚੋਂ ਖੂਨ ਆ ਰਿਹਾ ਸੀ ਜੀ ਉਹਦੇ ਜੀ। ਬਹੁਤ ਜ਼ਿਆਦਾ ਗੰਦਾ ਕੰਮ ਚੱਲ ਰਿਹਾ ਜੀ ਇਹ।
ਉਰਲਾ ਸਾਰਾ ਬੈਰੀਕੇਡ ਤੋੜਤਾ। ਚਲੋ
ਉਰਲੇ ਦੋ ਤੋੜੇ ਗਏ ਜੀ, ਬਾਕੀ ਤੋੜਾਂਗੇ ਜੀ ਹੁਣ, ਸਾਰੇ ਤੋੜੇ ਜਾਣਗੇ ਜੀ ਹੁਣ ਜੀ।
ਤੁਸੀਂ ਕਿੱਲ ਦੇਖ ਸਕਦੇ ਹੋ, ਪਹਿਲਾਂ ਕਿਸਾਨ ਟਰੈਕਟਰ ਦੇ ਨਾਲ ਤਾਰਾਂ ਧੂ ਕੇ ਲੈ ਕੇ ਗਏ ਸੀਗੇ। ਇਹ ਉਹਨਾਂ ਲਈ ਹੁੰਦੇ ਆ ਜਿਹੜੇ ਪਸ਼ੂ ਨਹੀਂ ਹੁੰਦੇ, ਪਸ਼ੂਆਂ ਦੇ ਲਈ ਉਹ ਤਾਰਾਂ ਲਾਈਆਂ ਜਾਂਦੀਆਂ। ਪਰ ਅੱਜ ਕਿਸਾਨ ਆਪਦੀਆਂ ਮੰਗਾਂ ਮੰਗਣ ਜਾ ਰਹੇ ਸੀ ਤਾਂ ਉਹਨਾਂ ਦੇ ਲਈ ਕਿੱਲ ਆ ਤੇ ਵੱਡੀ ਤਾਰ ਜਿਹੜੀ ਕਿ ਪਿੰਡਾ ਦੇੜ ਦਿੰਦੀ ਆ, ਹੱਡੀ ਤੱਕ ਪਹੁੰਚ ਜਾਂਦੀ, ਉਹ ਤਾਰ ਕਿਸਾਨ ਘੜੀਸ ਕੇ ਲੈ ਕੇ ਆਉਂਦੇ ਆ। ਕਿੱਲ ਆਹ ਦੇਖ ਲਓ, ਇਹ ਸਾਰੇ ਕਿਸਾਨਾਂ ਦੇ ਲਈ ਨੇ। ਕੀ ਕੀ ਆ ਜੀ, ਅੱਗੇ ਵਧੋਗੇ ਫਿਰ?
ਅੱਸੂ ਗੋਲੇ ਮਾਰੇ।
ਵਧਾਂਗੇ ਜੀ, ਵਧਾਂਗੇ।
ਵਧਾਂਗੇ ਜੀ, ਫਤਿਹ ਆ ਕੰਮ, ਫਤਿਹ ਹੈ।
ਟਾਈਮ ਲੱਗੂਗਾ?
ਟਾਈਮ ਜ਼ਰੂਰ ਲੱਗ ਸਕਦਾ, ਪਰ ਸਾਡੇ ਹੌਸਲੇ ਬੁਲੰਦ ਨੇ, ਇਹ ਸਾਡੇ ਹੌਸਲੇ ਨਹੀਂ ਤੋੜ ਸਕਦੇ।
ਇਹ ਤਾਂ ਬਈ ਕਹਿ ਲਈਏ ਵੀ ਜਿਵੇਂ ਪਸ਼ੂਆਂ ਦੇ ਲਈ ਨਹੀਂ ਰੋਕਾਂ ਲਾਈਆਂ ਹੁੰਦੀਆਂ, ਉਹ ਚੀਜ਼ਾਂ ਨੇ।
ਬਿਲਕੁਲ ਬਿਲਕੁਲ ਮੇਰਾ ਬਾਈ, ਪਸ਼ੂਆਂ ਤੋਂ ਵੀ ਭੈੜਾ ਕੰਮ ਹੈ ਮੇਰਾ ਵੀਰ। ਪਸ਼ੂਆਂ ਲਈ ਵੀ ਇਹ ਚੀਜ਼ ਨਹੀਂ ਹੁੰਦੀ। ਅਸੀਂ ਵੀ ਡੰਗਰ ਰੱਖਦੇ ਆ, ਪਰ ਪਸ਼ੂਆਂ ਦੇ ਲਈ ਵੀ ਇਹ ਚੀਜ਼ ਨਹੀਂ ਹੁੰਦੀ ਜਿਹੜੀ ਇਹ ਕਿਸਾਨਾਂ ਦੇ ਲਈ ਲਗਾਈ ਹੋਈ ਹੈ। ਇਹ ਮਾੜੀਆਂ ਸਰਕਾਰਾਂ ਕਿਸਾਨਾਂ ਦੇ ਉੱਤੇ ਅਤਿਆਚਾਰ ਕਰ ਰਹੀ ਹੈ, ਪੁਲਿਸ ਫੋਰਸ ਲਗਾ ਰਹੀ ਹੈ।
ਉਹ ਹੁਣ ਇਹ ਤੁਹਾਨੂੰ ਰੋਕ ਰਹੇ ਨੇ, ਜਦੋਂ ਵੋਟਾਂ ਆ ਗਈਆਂ ਫਿਰ ਉਦੋਂ ਕੀ ਕਰੋਗੇ?
ਵੋਟਾਂ ਤਾਂ ਮੇਰਾ ਵੀ ਹਰ ਸਾਲ ਹੀ ਆਉਂਦੀਆਂ ਨੇ, ਲੋਕ ਉਦੋਂ ਪਤਾ ਨਹੀਂ ਕੀ ਹੁੰਦਾ ਲੋਕਾਂ ਨੂੰ।
ਫਿਰ ਕਿਵੇਂ ਸਵਾਗਤ ਕਰੋਗੇ ਇਹਨਾਂ ਦਾ?
ਜਿੱਦਾਂ ਇਹ ਕਰਦੇ ਨੇ, ਅਸੀਂ ਵੀ ਉਦਾਂ ਹੀ ਕਰਾਂਗੇ।
ਇਦਾਂ ਹੀ ਸਵਾਗਤ ਕਰਾਂਗੇ ਜਿੱਦਾਂ ਇਹ ਕਰਨ ਦਾ ਸਾਡਾ। ਹਾਂ,
ਮੈਨੂੰ ਲੱਗਦਾ ਰਾਤ ਤਾਂ ਹੋ ਜੂਗੀ, ਅੱਗੇ ਵਧੋਗੇ? ਰਾਤ ਹੋਣ ਜਾ ਰਹੀ ਆ ਹੁਣ।
ਵਧਾਂਗੇ ਜੀ, ਵਧਾਂਗੇ, ਡਰਨਾ ਨਹੀਂ ਅਸੀਂ ਕਿਸੇ ਗੱਲੋਂ, ਸਾਡੇ ਜਵਾਨ ਨਹੀਂ ਡਰਦੇ।
ਤਾਂ ਦੇਖੋ ਕਿਸਾਨਾਂ ਨੇ ਆਪਣੇ ਬਰਸ਼ਿਆਂ ਦੇ ਉੱਤੇ ਉਹ ਗੋਲਾ ਟੰਗਿਆ ਹੋਇਆ ਜਿਹੜਾ, ਅੱਛਾ, ਜਿਹੜਾ ਬਹੁਤ ਖੜਕਾ ਹੋ ਰਿਹਾ ਸੀ।
ਹਾਂਜੀ ਹਾਂਜੀ, ਜਿਹੜਾ ਖੜਕਾ ਤੁਸੀਂ ਸੁਣ ਰਹੇ ਹੋ, ਇਹ ਉਹ ਚੀਜ਼ ਹੈ। ਇਹ ਜਿਹਦੇ ਕੋਲ ਫਟਦਾ, ਮੇਰੇ ਕੋਲ ਵੀ ਫਟਿਆ, ਇਹ ਮਤਲਬ ਬੌਲੇ ਕਰ ਦਿੰਦਾ ਬੰਦੇ ਨੂੰ, ਨੇੜੇ ਤੇੜੇ ਦਾ ਕੁਝ ਪਤਾ ਨਹੀਂ ਲੱਗਦਾ, ਕੰਨ ਸੀ ਸੀ ਕਰਦੇ ਨੇ।
ਇੱਕ ਹੈਗਾ ਜਿਹੜਾ ਅੱਖਾਂ 'ਚੋਂ ਹੰਝੂ ਗਾਉਂਦੇ ਆ ਤੇ ਸਾਹ ਬੰਦ ਹੁੰਦਾ, ਇਹ ਹੋਰ ਆ।
ਹਾਂਜੀ ਹਾਂਜੀ, ਇਹ ਹੋਰ ਹੈ। ਇੱਕ ਤਾਂ ਹੈਗਾ ਚਲੋ
ਖਤਰਨਾਕ ਹੈ, ਇਹ ਬੰਦੇ ਨੂੰ ਘਾਇਲ ਵੀ ਕਰ ਸਕਦਾ, ਮਾਰ ਵੀ ਸਕਦਾ।
ਮਾਰ ਵੀ ਸਕਦਾ,
ਮੈਂ ਸੈਨਾ ਤੋਂ ਹਾਂ, ਇਹ ਇਸਤੇਮਾਲ ਅਸੀਂ ਦੁਸ਼ਮਣ ਤੇ BSF ਦੇ ਬਾਰਡਰ ਤੇ ਯੂਜ਼ ਕਰਦੇ ਆ, ਦੁਸ਼ਮਣ ਨੂੰ ਮਾਰਨ ਵਾਸਤੇ ਜਾਂ ਘਾਇਲ ਵਾਸਤੇ। ਇਹ ਜਿਹੜੇ ਰਾਕਟ ਲਾਂਚਰ ਹੈ,
ਇਹ ਮਾਰਨ ਵਾਸਤੇ ਸੁੱਟੇ।
ਏਦਾਂ ਨਹੀਂ,
ਇਹਦੇ ਤਿੰਨ ਬੰਬ ਫਿੱਟ ਕੀਤੇ ਹੋਏ ਆ, ਇੱਕ ਇਹ, ਇੱਕ ਇਹ, ਇੱਕ ਉੱਪਰ ਹੈ।
ਅੱਛਾ, ਏਦਾਂ ਨਹੀਂ ਲੱਗ ਰਿਹਾ ਜਿਵੇਂ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਬਣ ਗਿਆ ਹੋਵੇ।
ਉਹ ਤੋਂ ਵੀ ਖਤਰਨਾਕ ਹੈ, ਉਹ ਤੋਂ ਵੀ ਖਤਰਨਾਕ। ਪਾਕਿਸਤਾਨ ਦੇ ਵੀ ਸ਼ਾਇਦ ਇਹ ਚੀਜ਼ ਨਾ ਹੋਵੇ ਜਿਹੜੀ ਆ ਇੰਡੀਆ ਦੇ ਵਿੱਚ ਹੀ ਜਵਾਨ ਤੇ ਕਿਸਾਨ ਨੂੰ ਲੜਾਈ ਲੜਾ ਰਹੀ ਹੈ ਗਵਰਨਮੈਂਟ।
ਜੀ। ਤਾਂ ਲੋਕ ਆ ਜਿਹੜੇ ਉਹ ਜੋਸ਼ ਦੇ ਵਿੱਚ ਨੇ, ਤੁਸੀਂ ਦੇਖ ਸਕਦੇ ਹੋ ਕਿ ਉਹ ਪੂਰੇ ਬਾਰਡਰ ਦੇ ਉੱਤੇ ਆਪਦਾ ਜਿਹੜਾ ਨਾਅਰਿਆਂ ਨਾਲ ਆਪਣੇ ਹੱਕ ਮੰਗ ਰਹੇ ਨੇ। ਆ
ਕੋਈ ਗੱਲ ਨਹੀਂ ਹੈਗੀ, ਮਰ ਜਾਂਗੇ ਬੰਦਾ ਦਾ ਕੋਈ ਪਰਵਾਹ ਨਹੀਂ ਹੈਗੀ ਕਿਸੇ ਗੱਲ ਦੀ, ਜਾਨਾਂ ਮਾਰ ਜਾਂਗੇ ਪਰ ਵੱਡੇ ਪੱਟ ਕੇ ਛੱਡਾਂਗੇ, ਛੱਡ ਹਟਾਂਗੇ ਨਹੀਂ ਹੈਗੇ।
ਪਰਵਾਹ ਨਹੀਂ, ਜਾਨਾਂ ਦੇਣੀ ਦੇਣੀਆਂ ਨੇ ਇੱਕ ਦਿਨ, ਕੋਈ ਪਰਵਾਹ ਨਹੀਂ ਕਰਦੇ ਜੀ ਇਹਨਾਂ ਹਾਂ। ਕੇ ਹਟਾਂਗੇ, ਸਰਕਾਰ ਦੀ ਹਿੱਕ ਤੇ ਚੜਾਂਗੇ ਜਾ ਕੇ ਡਟ ਕੇ। ਕੋਈ ਪਰਵਾਹ ਨਹੀਂ ਮੰਨਦੇ, ਕਿਸੇ ਚੀਜ਼ ਦੀ ਪਰਵਾਹ ਨਹੀਂ।
ਕੋਈ ਪਰਵਾਹ ਨਹੀਂ ਮੰਨਦੇ।
ਸਭ ਤਿਆਰੀਆਂ ਕਰਕੇ ਆ ਫੁੱਲ, ਘਰੋਂ ਕਹਿ ਕੇ ਆ ਜਵਾਕਾਂ ਨੂੰ ਵੀ ਕੋਈ ਪਰਵਾਹ ਨਾ ਮੰਨਿਓ, ਚੜ੍ਹਦੀ ਕਲਾ 'ਚ ਰਹੋ।
ਸਾਡਾ ਬੰਦਾ ਪਹਿਲਾਂ ਵੀ ਕਮਾਂਡੋ ਸ਼ਹੀਦ ਹੋਇਆ, ਪਰ ਕੋਈ ਪਰਵਾਹ ਨਹੀਂ।
ਰਾਸ਼ਨ ਲੈ ਕੇ ਆਏ ਹੋ ਫਿਰ ਅੱਗੇ ਜਾਣ ਲਈ ਬੈਠੋਗੇ ਅੱਗੇ?
ਆ ਪੱਕੇ
ਫੁੱਲ ਰਾਸ਼ਨ ਨੇ ਜੀ ਪੂਰਾ ਜੀ, ਗੱਡੀਆਂ ਭਰੇ, ਦੋ ਦੋ ਟਰਾਲੀਆਂ ਨੇ ਇੱਕ ਟਰੈਕਟਰ ਮਗਰ ਪਾਈਆਂ ਹੋਈਆਂ, ਫੁੱਲ ਰਾਸ਼ਨ ਲੈ ਕੇ ਆਏ ਆ। ਰਾਸ਼ਨ ਫੇਰ ਆਉਣਗੇ ਬਾਅਦ ਚ ਜਿੰਨੇ ਮਰਜ਼ੀ, ਰਾਸ਼ਨਾਂ ਦੀ ਕੋਈ ਪਰਵਾਹ ਨਹੀਂ ਰਹਿਣੀ ਇੱਥੇ, ਕਿਸੇ ਚੀਜ਼ ਦੀ ਕਿਲਸ ਨਹੀਂ ਹੈਗੀ।
ਕੋਈ ਪਰਵਾਹ ਨਹੀਂ, ਪਰ ਪੱਟ ਕੇ ਜਾਵਾਂਗੇ।
ਦੁਨੀਆ ਬਹੁਤ ਆ ਰਹੀ ਹੈ ਮਗਰੋਂ, ਹਲੇ ਵੱਧੋ ਵੱਧ ਆ ਰਹੀ ਹੈ ਜੀ।
ਬਾਪੂ, ਇੰਨੀ ਬੈਰੀਕੇਡਿੰਗ ਇੱਥੇ ਆ, ਇੱਥੇ ਮੈਨੂੰ ਲੱਗਦਾ 12-1 ਵਜੇ ਦੇ ਲੱਗੇ ਹੋਏ ਆ, ਅੱਗੇ ਇਦੋਂ ਵੀ ਵੱਡੀ ਹੋ ਸਕਦੀ ਆ।
ਹਾਂ ਜੀ, ਕੋਈ ਗੱਲ ਨਹੀਂ, ਵੱਡੀ ਹੋ ਸਕਦੀ ਹੈ।
ਕੋਈ ਗੱਲ ਨਹੀਂ।
ਸਰਕਾਰ ਦੇ ਕੰਮ ਨੇ, ਕਰੂ ਜਿੰਨੇ ਮਰਜ਼ੀ ਕਰ ਲੇ ਭਾਈ, ਕੋਈ ਪਰਵਾਹ ਨਹੀਂ ਮੰਨ ਰਹੇ।
ਪੱਟ ਕੇ ਜਾਵਾਂਗੇ, ਲੋਹਾ ਬਣ ਕੇ ਆਏ ਆ।
ਆਹ ਦੇਖੋ, ਇਹ ਮੁੰਡਾ ਜ਼ਖਮੀ ਹੋਇਆ। ਹਾਂ,
ਆ ਗੋਲੀ ਦੇ ਛਰਲੇ ਲੱਗੇ ਆ, ਕੋਈ ਪਰਵਾਹ ਨਹੀਂ। ਨਕਲੀ ਛੱਡ ਅਸਲੀ ਚਲਾ ਲਵੇ, ਜਿਹੜੀ ਕਸ਼ਮੀਰੀਆਂ ਤੇ ਚਲਾਉਂਦਾ, ਸਾਡੇ ਪੰਜਾਬ ਦੇ ਨੌਜਵਾਨਾਂ ਤੇ ਚਲਾ ਰਿਹਾ। ਪਰ ਇਹਨੂੰ ਕਹਿਣਾ ਚਾਹੁੰਦੇ ਆ, ਇਹਦੇ ਨਾਲੋਂ ਵੀ ਤਕੜੀ ਬੈਰੀਕੇਡਿੰਗ ਲਾ ਲਾ, ਪੱਟ ਕੇ ਜਾਵਾਂਗੇ, ਪੱਟ ਕੇ ਜਾਵਾਂਗੇ।
ਟਾਰਗੇਟ
ਕਿਤੇ ਭੁਲੇਖਾ ਵਾਲਾ ਹੀ ਫਿਰਦਾ ਵੀ ਪੰਜਾਬ ਦਬ ਜੂਗਾ, ਇਹਦਾ ਸਦੀਆਂ ਤੋਂ ਨਹੀਂ ਦਬਿਆ, ਹੁਣ ਕਿਆ ਦਬ ਜੂਗਾ?
ਟਾਰਗੇਟ ਕਰਕੇ ਮਾਰੀ ਜਾ ਰਹੀ ਹੈ ਜਾਂ ਵੈਸੇ ਸਾਈਡ ਤੇ ਮਾਰੀ?
ਟਾਰਗੇਟ ਕਰਕੇ ਜਾ ਰਹੀ ਆ, ਟਾਰਗੇਟ ਕਰਕੇ ਮਾਰੀ ਜਾ ਰਹੀ ਆ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਅਸੀਂ
ਲੋਹਾ ਕੱਟੇਗਾ, ਲੋਹਾ ਲੋਹਾ ਆਪਾਂ ਜਿੱਤ ਕੇ ਜਾਵਾਂਗੇ। ਖੱਚਰ ਦੀ ਹਿੱਕ ਤੇ ਪੈਰ ਰੱਖ ਕੇ ਦਿੱਲੀ ਜਾ ਕੇ ਮੋਦੀ ਨੂੰ ਜਾ ਕੇ ਆਪਣੇ ਹੱਕ ਮਨਾਵਾਂਗੇ, ਆਪਣੇ ਹੱਕ ਲੈ ਕੇ ਆਵਾਂਗੇ ਔਰ ਜਿੱਤ ਕੇ ਜਾਵਾਂ, ਲੱਦ ਲੋਕਾਂ ਨੂੰ ਜਿੱਤਿਆ। ਕਿਸਾਨ ਏਕਤਾ ਜਿੰਦਾਬਾਦ।
ਮੋਦੀ ਨੂੰ ਕਹਿਣਾ ਚਾਹੁੰਦੇ ਆ, ਨਕਲੀ ਛੱਡ AK-47 ਚਲਾ ਲਾ, ਤਾਂ ਵੀ ਨਹੀਂ ਰੋਕ ਸਕਦਾ ਤੂੰ।
ਇਹਦੇ ਨਾਲੋਂ ਤਾਂ ਅਸਲੀ ਚੰਗੇ ਨੇ।
ਹਾਂ,
ਜਿਹੜੀਆਂ ਇਹ ਗੱਲਾਂ ਕਰਦਾ ਨਾ ਗੋਲੇ ਗੋਲਿਆਂ ਨਾਲ ਕੋਈ ਸਾਨੂੰ ਫਰਕ ਨਹੀਂ ਪੈਂਦਾ, ਕੋਈ ਗੱਲ ਨਹੀਂ। ਮਹਾਰਾਜ ਦਸਵੇਂ ਪਾਤਸ਼ਾਹ ਦੀ ਬਹੁਤ ਕਿਰਪਾ ਸਾਡੀ ਕੌਮ ਤੇ। ਜੋ ਹੁੰਦਾ ਜਿਹੜਾ ਕੁਝ ਕਰਨਾ ਨੇ ਕਰੇ, ਦਿੱਲੀ ਜਾਣਾ ਅਸੀਂ।
ਜਾਣਾ।
ਜਿੰਨੇ ਇਹਨੇ ਬੈਰੀਗੇਟ ਲਾਉਣੇ ਨੇ, ਜਿੰਨੇ ਸੂਏ ਲਾਉਣੇ ਨੇ, ਕੱਖ ਕਰ ਲਵੇ, ਇਹ ਤੇ ਕੱਖ ਨਹੀਂ ਹੋਣਾ।
ਦਿੱਲੀ ਵੜਨਾ ਜੀ।
ਆਖਰ ਇਹਨਾਂ ਨੂੰ ਕੀ ਪ੍ਰੋਬਲਮ ਆ? ਤੁਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹੋ, ਹਰਿਆਣਾ ਵਿੱਚ ਤਾਂ ਬੈਠਣਾ ਵੀ ਨਹੀਂ, ਹਰਿਆਣੇ ਕਿਉਂ ਬਾਰਡਰ ਲਾਤੇ ਲੱਗਦਾ?
ਇਹਨਾਂ ਨੂੰ ਇਹ ਪ੍ਰੋਬਲਮ ਹੈ ਜੀ, ਇਹ ਖੱਚਰ ਜੋ ਹੈ ਪ੍ਰਧਾਨ ਮੰਤਰੀ ਮੋਦੀ ਦਾ ਚਵਾ ਦੱਲਾ ਵਾ, ਕੌਲੀ ਚਮਚਾ ਵਾ ਜੀ। ਉਹਦੇ ਕਹਿਣ ਤੇ ਜੋ ਕਰ ਰਿਹਾ ਵਾ ਇਹ ਕਰ ਰਿਹਾ। ਖੱਚਰ ਨੂੰ ਇਹ ਦੱਸਣਾ ਚਾਹੁੰਦੇ ਆ, ਖੱਚਰ ਸਰਕਾਰ ਤੇਰੀ ਹਿੱਕ ਤੇ ਪੈਰ ਰੱਖ ਕੇ ਅਸੀਂ ਦਿੱਲੀ ਵੜਨਾ ਤੇ ਮੋਦੀ ਨੂੰ ਦਬਾਵਾਂਗੇ।
ਪਹਿਲਾਂ ਵੀ ਗਏ ਸੀ ਤੇ ਹੁਣ ਵੀ ਜਾਣਾ।
ਹੁਣ ਵੀ ਜਾਵਾਂਗੇ ਤੇ ਜਿੱਤ ਕੇ ਆਵਾਂਗੇ।
ਪਹਿਲਾਂ ਵੀ ਗਏ ਸੀ ਪਿਛਲੇ ਸਾਲ ਤੇ ਹੁਣ ਵੀ ਜਾਣਾ, ਕੋਈ ਗੱਲ ਨਹੀਂ। ਹੱਲੇ ਝੋਲੇ ਆਉਂਦੇ ਰਹਿੰਦੇ ਨੇ, ਬਹੁਤੀ ਵੱਡੀ ਗੱਲ ਨਹੀਂ। 9 ਮਹੀਨੇ ਘੇਰਾ ਪਿਆ ਰਿਹਾ ਅਨੰਦਪੁਰ ਸਾਹਿਬ ਨੂੰ, ਕੋਈ ਗੱਲ ਨਹੀਂ, ਅਸੀਂ ਜਾਣਾ।
ਜਿੰਨੇ ਮਰਜ਼ੀ ਪ੍ਰਬੰਧ ਲਾ ਲਵੇ, ਐ ਤਾਂ ਛੱਡ ਕੇ ਜਿੰਨੀ ਫੌਜ ਆ ਹੋਰ ਮੰਗਾ ਲਵੇ ਬਾਹਰ ਤੇ, ਜਿੰਨੇ ਦੇਸ਼ਾਂ ਦੀ ਮੰਗਾਣੀ ਆ ਮੰਗਾ ਲਵੇ, ਪਰ ਫਿਰ ਵੀ ਜਾਵਾਂਗੇ, ਜਾਵਾਂਗੇ। ਜਿੰਨੀ ਮਰਜ਼ੀ ਇੱਕ ਤਾਂ ਦੀਵਾ ਵਾਲਾ ਛਾਤੀ 'ਤੇ ਖੱਟੜ ਦੀ ਪੈਰ ਰੱਖ ਕੇ ਜਾਵਾਂਗੇ।
ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।